ਪਾਣੀ ਦੀ ਖਾਰ ਜੀ ਵਾਹਵਾ ਪਈ ਜਾਂਦੀ ਸੀ। ਇੱਕ ਪਾਸੇ ਮੰਜਾ ਰੱਖਤਾ, ਨਾਲ ਨਹਾਵਾਂਗੇ ਮੰਜੇ ਤੇ ਪੈ ਕੇ, ਪੂਰੀ ਨਜ਼ਾਰੇਦਾਰ ਫੀਲਿੰਗ ਆਊਗੀ। ਆ ਜਾਓ। ਪਿੱਛੇ ਤਾਂ ਉਹ ਐ ਕਿਵੇਂ ਖੋਲੂਗਾ? ਚਲੋ। ਕਦੇ ਇਹਨਾਂ ਨੂੰ ਅੰਦਰ ਕਰ ਦਿਓ, ਕਦੇ ਬਾਹਰ ਕਰ ਦਿਓ, ਕਦੇ ਪਾਣੀ ਪਿਆ ਦਿਓ, ਕਦੇ ਨੀਰਾ ਪਾ ਦਿਓ। ਇੰਨੀਆਂ ਨਲਾਇਕ ਨੇ, ਆਪਦਾ ਕੰਮ ਆਪ ਨਹੀਂ ਕਰ ਸਕਦੀਆਂ ਮੰਮੀ। ਆਪਦਾ ਨੀਰਾ ਚਾਰਾ ਰਲਾ ਲਿਆ ਕਰਨਾ ਨਾ, ਇੰਨਾ ਕੁ ਤਾਂ ਸੁੱਖ ਹੋਵੇ ਮੱਝਾਂ ਦਾ। ਹਾਂ, ਇਹਨਾਂ ਨੂੰ ਤਾਂ ਚੱਟੀ ਪਈ ਆ ਖੋਲਣੀ ਆਣ ਜਾਵਾਂ ਮੰਮੀ।
ਹੋਰ ਸਾਰੇ।
ਇਹ ਮੈਨੂੰ ਲੱਗਦਾ ਸਾਰੀਆਂ ਮੱਝਾਂ ਨਾਲੋਂ ਇਹੀ ਵੱਧ ਖਾਂਦੀਆਂ ਨਾ।
ਤਿੰਨ ਵਾਰ ਪਾਇਆ ਸੀ ਇੰਨਾ ਇੰਨਾ।
ਠੀਕ ਹੈ। ਲਿਆਉਣਾ, ਲਿਆਉਣਾ।
ਮੋਬਾਈਲ ਜੀ ਬਣਾ ਦੇ।
ਚੱਲ ਕੁੜੇ, ਆ ਜਾ। ਆ ਜਾ, ਆ ਜਾ, ਆ ਜਾ, ਆ ਜਾ। ਹਾਂ, ਇਹ ਥੋੜ੍ਹੀਆਂ ਜਿਹੀਆਂ ਕਦਾਲੀਆਂ ਜਿਹੀਆਂ ਵੱਧ ਮਾਰਦੀ ਆ ਸਾਡੀ ਵੱਛੀ, ਤੇ ਇਹਨੂੰ ਮਾੜਾ ਜਿਹਾ ਲਾਲਚ ਪਾਉਣਾ ਪੈਂਦਾ ਮੂਹਰੇ, ਤੇ ਫਿਰ ਇਹ ਖੜ ਜਾਂਦੀ ਆ ਦੂਜੇ ਪਾਸੇ ਆ ਕੇ ਦਬਾ ਦਬ। ਤੇ ਖੈਰ, ਸਮਾਂ ਹੋ ਗਿਆ 9 ਵਜੇ ਦਾ, ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ 20 ਵਿਸਾਖ, 2 ਮਈ, ਸਾਲ 2024, ਦਿਨ ਹੈਗਾ ਵੀਰਵਾਰ ਦਾ। ਵੀਰਵਾਰ ਆ ਮੰਮੀ?
ਵੀਰਵਾਰ, ਵੀਰਵਾਰ।
ਵੀਰਵਾਰ ਹੀ ਆ, ਭੁੱਲ ਜਾਂਦੇ ਆ ਕਈ ਵਾਰੀ, ਕੰਮ ਕਾਰ 'ਚ ਯਾਦ ਨਹੀਂ ਰਹਿੰਦਾ ਹੈਗਾ।
ਆ ਮੰਗੇ ਦੇ ਸੰਗਲ ਤੜਾਉਂਦੀ ਨਵਾਂ ਪਾਇਆ, ਉਹ ਨਹੀਂ ਤੜਾ ਸਕਦੀ।
ਤੇ ਇਹਨੂੰ ਪਾ ਦਿੰਦੇ ਆ ਰੁੱਗ ਤੇ ਥੋੜਾ ਥੋੜਾ ਬਸ ਇਸ ਵੇਲੇ ਲਾਲਚ ਦੇ ਕੇ ਰੁਕ ਰੁਕ ਇਹਨਾਂ ਨੂੰ ਖੜਾ ਦਿੰਦੇ ਆ ਕੀ।
ਹੁਣ ਤਾਂ ਉਹ ਹਜੇ ਕਾਮਯਾਬ ਨਹੀਂ ਹੋਈ। ਪਰਤ ਨਹੀਂ ਪਾਈ।
ਤੁਹਾਡੀ ਸਤਿ ਸ੍ਰੀ ਅਕਾਲ ਰਹਿ ਗਈ ਸੱਚ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਭੇਜਿਆ ਕਰੋ ਗੁਰ ਨੂੰ। ਤੇ ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਵੀ ਜ਼ਰੂਰ ਕਰ ਲਿਆ ਕਰ। ਤੁਹਾਨੂੰ ਦੂਹਰੀ ਵਾਰ ਫੇਰ ਸਤਿ ਸ੍ਰੀ ਅਕਾਲ।
ਤੁਹਾਡਾ channel ਕਿੱਥੇ ਬਣਾਈਏ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਤਾਂ ਕਿਹੜਾ ਬਣ channel.
ਸਿੱਖ ਗਿਆ ਮੈਂ ਕਿਹਾ ਮੰਮੀ ਵੀ ਸਾਰਾ ਕੁਝ।
ਬਣਾ ਲਿਆ ਕਰੂੰ ਮੈਂ ਤਾਂ, ਸਤਿ ਸ੍ਰੀ ਅਕਾਲ ਬੁਲਾ ਲਿਆ ਕਰੂੰ ਸਾਰਿਆਂ ਨੂੰ, ਜਿੰਨੇ ਜੁੜੇ ਨੇ, ਭੈਣ ਭਾਈ, ਭਰਜਾਈ, ਵੀਰ, ਬਾਈ, ਸਾਰੇ ਚਾਚੇ ਤਾਏ ਜਿੰਨੇ ਦੇਖਦੇ ਨੇ, ਦਿਓਰ ਭਰਜਾਈ ਕੋਈ।
ਤੇ ਧੰਨਵਾਦ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਅੱਜ ਕੰਮ ਕਾਰ ਕੀ ਆ? ਖੈਰ ਕੋਈ ਨਵੀਂ ਲਾਟਰੀ ਨਿਕਲਿਆ ਕੋਈ ਪਤਾ ਨਹੀਂ ਹਾਲੇ। ਫਿਲਹਾਲ ਤਾਂ ਇੱਕ ਕੰਮ ਕੱਲ੍ਹ ਵਾਲਾ ਆਪਣਾ ਅੱਧ ਵਿਚਾਲੇ ਅਟਕ ਗਿਆ ਸੀ ਜਿਹੜਾ, ਉਹ ਇਹ ਆ ਕਿ ਮੰਮੀ ਗਾਂ ਨੂੰ ਤਾਂ ਖੜੀ ਰਹਿਣ ਦੋ ਹਲੇ, ਮੈਂ ਬੰਨ੍ਹ ਦਿੰਦਾ ਫਿਰ, ਖੜ ਜਾਓ। ਤੇ ਗਾਂ ਸਾਡੀ ਇਹ ਨਰਮ ਆ ਥੋੜੀ ਜਿਹੀ ਉਹ ਵੱਛੀ ਨਾਲੋਂ। ਤੇ ਕਲਿੱਕ ਕਰ ਲਾ ਮੰਮੀ ਕਹਿੰਦੇ ਤੂੰ। ਤੇ ਇਹ ਬਹੁਤ ਨਰਮ ਆ ਗਾਂ, ਬਿਨਾਂ ਨਿਆਣੇ ਤੋਂ ਧਾਰ ਚੋ ਲਓ ਉਹਦੀ, ਹਨਾ ਮੰਮੀ?
ਮਜਾਲ ਤਾਂ ਆਏ ਖਿੱਚ ਕੇ ਲੈ ਜੇ, ਧੂਹ ਕੇ ਲੈ ਜੇ।
ਮੰਮੀ ਕਹਿੰਦੇ ਗਾਂ ਦਾ ਸਾਡੀ ਤਾਂ ਬੱਕਰੀ ਵਾਲਾ ਕੰਮ ਹੀ ਆ ਜਮਾਂ। ਤੇ ਕੱਲ੍ਹ ਵਾਲਾ ਕੰਮ ਅਟਕਿਆ ਇਹ ਹੈ ਕਿ ਕੱਲ੍ਹ ਬਈ ਆਪਾਂ ਖੇਤ ਬਾਜਰ ਨੂੰ ਪਾਣੀ ਲਾਉਣ ਗਏ ਸੀਗੇ ਕਿ ਲਾਈਟ ਫੁਰਰ ਹੋ ਗਈ ਸੀ। ਕੱਲ੍ਹ ਹਨੇਰ ਬਾਹਲਾ ਚੱਲਦਾ ਸੀ, ਹਜੇ ਤੱਕ ਤਾਂ ਸ਼ਾਂਤੀ ਆ। ਤੇ ਸਾਹਮਣੇ ਵਾਲੇ ਸਫੈਦਿਆਂ ਤੋਂ ਥੋੜ੍ਹਾ ਜਿਹਾ ਅੰਦਾਜ਼ਾ ਹੋ ਜੂ ਹਵਾ ਦਾ, ਤੇ ਹਲਕੇ ਹਲਕੇ ਜਿਹੇ ਝੂਮਦੇ ਨੇਗੇ। ਤੇ ਬਾਕੀ ਫੇਰ ਖੇਤ ਚੱਲਦੇ ਆ, 10 ਕੁ ਵਜੇ ਲਾਈਟ ਆਉਣੀ ਆ ਤੇ ਜਾ ਕੇ ਬਾਜਰੇ ਨੂੰ ਪਾਣੀ ਲਾਉਣੇ ਆ। ਤੇ ਅੱਜ ਆਪਣਾ ਮਨਪ੍ਰੀਤ ਤੇ ਗੱਗੂ ਇਹ ਉੱਥੋਂ ਆ ਜਾਣਗੇ ਪ੍ਰਾਹੁਣੇ ਲਵੋਂ, ਕਹਿੰਦੇ ਸੀ ਰੋਟੀ ਖਾ ਕੇ ਚੱਲਾਂਗੇ, ਟਰੈਕਟਰ ਧੋਈ ਜਾਂਦੇ ਸੀ ਉੱਥੇ, ਸ਼ਾਇਦ ਆਪਣੇ ਵਾਲੇ ਟਰੈਕਟਰ ਲੈ ਆਉਣ ਦੋਨੇ, ਗੱਗੂ ਵਾਲਾ ਆਸ਼ਾ ਤੇ ਆਪਣਾ ਸੋਨਾਲੀਕਾ। ਤੇ ਕੰਮ ਕਾਰ ਇਹੀ ਆ, ਤੇ ਅਗਲੀ ਲਾਟਰੀ ਨਾਲ ਨਾਲ ਤੁਹਾਨੂੰ ਦਿਖਾਉਂਦੇ ਰਵਾਂਗੇ ਕੀ ਕੰਮ ਕਾਰ ਹੁੰਦਾ। ਤੇ ਐਂਡ ਤੱਕ ਜੁੜੇ ਰਹੋ ਵੀਡੀਓ ਦੇ ਨਾਲ, ਤੇ subscribe ਕਰ ਲਿਓ ਨਵੇਂ ਆਏ ਤਾਂ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਲਾ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਪਿੰਡਾਂ ਵਾਲਾ ਮਾਹੌਲ। ਤੇ ਟੇਢੇ ਪਏ ਢੋਲ ਤੇ ਹਜੇ ਭਰਨਾ ਗਾ, ਲਪਾਈ ਕਰਨਾ ਸਾਰਾ ਇਹ ਆਸਾ ਪਾਸਾ ਆਲਾ ਦੁਆਲਾ ਜਿੰਨਾ ਰਹਿੰਦਾ ਗਾ। ਤੇ ਹਾੜੀ ਤੋਂ ਪਹਿਲਾਂ ਮਿਸਤਰੀ ਨੇ ਲਾਰੇ ਲੱਪਿਆਂ 'ਚ ਕੰਮ ਲੰਘਾਤਾ, ਹੁਣ ਹੋਰ ਮਿਸਤਰੀ ਨੂੰ ਪੁੱਛਿਆ ਗਾ। ਕਾਹਦੇ? ਹੈਂ? 60 ਦਿਨ? ਮੈਂ ਕਿਹਾ ਸੱਤ ਕਿੱਥੋਂ ਆ ਗਏ ਏਡੀ ਛੇਤੀ, ਮੈਂ ਹੈਰਾਨ ਹੋ ਗਿਆ। ਠੀਕ ਹੈ, 2 ਮਹੀਨੇ ਰਹਿ ਗਏ, ਮਾਰ ਰਹਿ ਜਾਣਗੇ। ਮਾਤਾ ਕਹਿੰਦੀ ਕੱਲ੍ਹ ਨੂੰ ਆ ਮੱਝ ਦੇ ਸੂਣ ਦੇ, ਵੱਡੀ ਮੱਝ ਦੇ, ਤੇ ਹਲੇ ਸੋਹਣਾ ਦੁੱਧ ਦੇਈ ਜਾਂਦੀ ਹੈ। ਤੇ ਅਚਾਰ ਮੁੱਕੇ ਦਾ ਥੋੜ੍ਹਾ ਜਿਹਾ ਫਰਕ ਤਾਂ ਪਿਆ।
ਛੋਟੀ ਨੂੰ ਤਾਂ ਪੂਰਾ ਫਰਕ ਪਿਆ।
ਹੈਂ?
ਛੋਟੀ ਨੂੰ ਪਿਆ, ਘਟ ਗਈ ਦੁੱਧ ਬਹੁਤ।
ਵਾਹਵਾ ਘਟ ਗਈ।
ਹੋਰ ਛੋਟੀ ਮੈਂਸ ਜਿਹੜੀ ਨੀ ਮੁੜ ਕੇ।
ਹੋਰ ਉਹ ਤਾਂ ਬਾਲਟੀ ਜਮੇ ਅੱਧੀ ਕੁ ਦੇ ਲਵੇ ਆ ਗਈ ਕੰਮ ਨਾ।
ਹੋਰ ਵਧੀਆ ਕਿ ਪੂਰਾ ਟਾਈਮ ਪਾਸ ਹੁੰਦਾ ਸੀ ਤੇ ਹੁਣ ਘਟ ਗਈ ਬਹੁਤ।
ਠੀਕ।
ਗਾਂ ਦਾ ਵੀ ਨਹੀਂ ਘਟਿਆ, ਗਾਂ ਨੂੰ ਨਹੀਂ ਫਰਕ ਪਿਆ।
ਠੀਕ, ਹੁਣ ਤਾਂ ਮੂੰਹ ਜਿਹਾ ਚੱਕਣੋਂ ਹਟ ਗਈਆਂ ਬਾਹਰ ਨੂੰ ਵੀ ਅਚਾਰ ਲੈ ਕੇ ਆਊਗਾ।
ਪਤਾ ਲੱਗ ਗਿਆ ਹੁਣ ਤਾਂ ਵੀ ਮੁੱਕ ਗਿਆ ਇਹਨਾਂ ਨੂੰ।
ਠੀਕ ਹੈ, ਤੇ ਬਹੁਤ, ਹਾਂ, ਬਹੁਤ ਦਿਨ ਝਾਕ ਰੱਖਦੀਆਂ ਰਹੀਆਂ ਬਈ ਜਦੋਂ ਨੀਰਾ ਪਾ ਕੇ ਖੜ੍ਹ ਜਾਂਦਾ ਤੇ ਗੇਟ ਬੰਨੀ ਵੇਖੀ ਜਾਂਦੀਆਂ ਸੀ ਇੱਧਰ ਵੀ ਇੱਥੋਂ ਅਚਾਰ ਲਿਆਊਗਾ ਆ ਮੁੰਡਾ ਪੱਟ ਕੇ। ਪੱਲੀ 'ਚ ਹੀ ਅਚਾਰ ਢੋਇਆ ਸੀ ਸਾਰਾ ਆਪਣਾ। ਕਈ ਵੀਰ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਬਾਈ ਪੱਲੀਆਂ ਪਾੜ ਦੇਗਾ ਤਾਂ ਦੇਸਾਂ ਦੀਆਂ। ਇੱਕ ਪੱਲੀ ਸੀ, ਮੰਮੀ ਕਿੱਥੇ ਉਹ ਅਚਾਰ ਵਾਲੀ ਪੱਲੀ ਸੀ ਜਿਹੜੀ ਆਪਾਂ ਲਾਈ ਹੋਈ? ਤੇ ਰਾਜੀ ਖੁਸ਼ੀ ਰਹੀ ਉਹ ਪੱਲੀ ਨੂੰ, ਪਾਟੀ ਨਹੀਂ ਸੀ, ਉਹ ਵਿਚਾਲਾ ਉੱਧੜ ਗਿਆ ਸੀਗਾ। ਹਾਂ, ਇਹ ਨਹੀਂ ਹੈਗੀ ਮੰਮੀ, ਇਹ ਨਹੀਂ ਹੈਗੀ, ਉਹ ਉੱਧੜ ਗਈ ਸੀ ਵਿਚਾਲੋਂ ਥੋੜ੍ਹੀ ਜਿਹੀ ਗਿੱਠ ਕੁ ਉਹ ਸੀਣ ਉੱਧੜ ਗਈ ਸੀ ਉਹਦੀ, ਪਾਟੀ ਨਹੀਂ ਪੱਲੀ, ਉਸੇ ਦੀ ਖਿੱਚ ਕੇ ਲਿਆਉਂਦਾ ਰਿਹਾ ਸਾਰਾ ਅਚਾਰ। ਲਗਭਗ 300 ਕੁਆਂਟਲ ਪਲੱਸ ਸੀਗਾ ਅਚਾਰ ਆਪਣਾ ਹੁਣ। ਤੇ ਸਾਰਾ ਅਚਾਰ ਬਸ ਉਹ ਖਿੱਚ ਖਿੱਚ ਕੇ ਢੋਇਆ, ਵਧੀਆ ਨਜ਼ਾਰਾ ਆਉਂਦਾ ਸੀ। ਸ਼ੁਰੂ ਸ਼ੁਰੂ 'ਚ ਔਖਾ ਲੱਗਦਾ ਹੁੰਦਾ ਸੀਗਾ। ਤੇ ਖੈਰ ਵਧੀਆ ਕੰਮ ਹੁੰਦਾ ਅਚਾਰ ਵਾਲਾ, ਜਿਹਨੇ ਨਹੀਂ ਪਾਇਆ ਕਦੇ ਉਹ ਨਿੰਦਦਾ ਹੁੰਦਾ। ਪਹਿਲਾਂ ਅਸੀਂ ਵੀ ਨਿੰਦਦੇ ਹੁੰਦੇ ਸੀ ਕਿ ਬਈ ਇਹਦਾ ਕੀ ਖਵਾਉਣਾ ਗਾ, ਤੇ ਜਦੋਂ ਚੀਜ਼ ਵਰਤਦੇ ਆ ਉਦੋਂ ਆਪਾਂ ਨੂੰ ਹੁਣ ਪਤਾ ਲੱਗਦਾ ਹੁੰਦਾ। ਤੇ ਖੈਰ, ਚਾਹ ਪਾਣੀ ਪੀਂਦੇ ਆ, ਪ੍ਰਸ਼ਾਦਾ ਪਾਣੀ ਛਕ ਲਿਆ। 9 ਵੱਜ ਕੇ 7 ਕੁ ਮਿੰਟ ਦਾ ਸਮਾਂ ਹੋ ਗਿਆ ਤੇ ਅਗਲੀ ਕਾਰਵਾਈ ਨਾਲ ਨਾਲ ਦਿਖਾਈ ਜਾਵਾਂਗੇ। ਜਾਨਾ ਮੰਮੀ ਖੇਤ? ਠੀਕ ਹੈ ਜੀ। ਵਾਹਿਗੁਰੂ, ਡੋਲ ਨਾ ਫੇਰ ਟੰਗ ਲਿਆ ਪਾਣੀ ਦਾ ਭਰ ਕੇ। ਕਈ ਵਾਰੀ ਖਾਜਾ ਬਲੀ ਹੋਣੇ ਰੁੱਸੇ ਬੈਠੇ ਹੁੰਦੇ ਆ।
ਵਾਹਿਗੁਰੂ, ਆ ਰਹੀ ਆ ਭਾਗਾਂ ਵਾਲੀ ਅੱਜ ਤਾਂ 370 ਲਾਈਟ। ਚੱਲ ਵਾਧੂ ਆ 370 71। ਚੱਲ ਪਾ ਕੁੜੇ। ਅੰਤਰ ਮੰਤਰ ਕੁਲੂ ਕੁਲੰਤਰ ਜੈ। ਮੰਤਰ ਪੂਰਾ ਵੀ ਨਹੀਂ ਹੋਣ ਦਿੱਤਾ, ਪਹਿਲੀ ਚੱਲ ਪਈ। ਖੈਰ, ਆਹ ਯੰਤਰ ਹਾਂ ਇੱਥੇ ਹੀ ਰੱਖ ਦਈਏ, ਮੋਟਰ ਛੱਡਣ ਵੇਲੇ ਕੰਮ ਆਉਂਦਾ ਗਾ ਕਿ ਮਾੜਾ ਮੋਟਾ ਕਈ ਵਾਰੀ ਸ਼ਾਰਟ ਸਰਕਟ ਕੁਛ ਹੋਇਆ ਹੋਵੇ ਤਾਂ ਦਿੱਕਤ ਨਹੀਂ ਆਉਂਦੀ ਗੀ। ਮਤਲਬ ਕਈ ਵਾਰੀ ਸੁੱਚ ਗਿੱਲੀ ਸਿੱਲੀ ਹੋਈ ਪਈ ਹੁੰਦੀ ਆ। ਡੱਕਾ ਪਰ ਮੈਂ ਕੋਠੇ ਤੇ ਰੱਖਿਆ। ਚੱਲ, ਹੋਰ ਡੱਕੇ ਬਥੇਰੇ ਪਏ ਅੰਦਰ। ਤੇ ਆਹ ਪਾਣੀ ਦੀ ਢੋਲੀ ਮੈਂ ਹਾਂ ਉਹ ਦੂਜੀ ਮੋਟਰ ਵਾਸਤੇ ਲਿਆਉਣੇ ਹੁੰਦੇ, ਉਹਦਾ ਪੱਤਾ ਕਈ ਵਾਰੀ ਮਾੜਾ ਮੋਟਾ ਲੀਕ ਹੋ ਜਾਂਦਾ, ਵਾਹਵਾ ਚਿਰ ਹੋ ਗਿਆ ਉਹਨੂੰ ਕੰਮ ਜਿਹਾ ਕਰਾ ਕੇ ਪਾਇਆ ਸੀ, ਪਹਿਲਾਂ ਸਹੀ ਰਹਿੰਦਾ ਸੀਗਾ। ਹੁਣ ਵੀ ਕਈ ਵਾਰੀ ਪਾਣੀ ਚੱਕ ਲੈਂਦੀ ਹੈ, ਕਈ ਵਾਰੀ ਜੇ ਨਾ ਚੱਕੇ ਤਾਂ ਹੋ ਸਕਦਾ ਵੀ ਪੱਖਾ ਖਾਲੀ ਹੋਇਆ ਪਿਆ ਹੋਵੇ। ਉਹਦੇ ਵਾਸਤੇ ਕਿਹਾ ਸੀ ਮੈਂ ਕਿਹਾ, ਖਾਜਾ ਵਲੀ ਹੋਰੇ ਰੁੱਸੇ ਬੈਠੇ ਹੁੰਦੇ ਆ। ਵਾਹਿਗੁਰੂ। ਹਾਂ, ਵੇਖਦੇ ਆ ਇਹਨੂੰ ਚਲਾ ਕੇ, ਬਾਬੇ ਮੰਨਦੇ ਆ ਕਿ ਨਾ। ਵਾਹਿਗੁਰੂ, ਵਾਹਿਗੁਰੂ। ਆਹ ਕੱਲ੍ਹ ਬਾਲਟੀ 'ਚ ਪਾਣੀ ਰੱਖ ਗਿਆ ਸੀ ਵੈਸੇ ਇੱਥੇ, ਇੰਨਾ ਕੁ ਮੈਂ ਲੋੜ ਪੈਂਦੀ ਰਹਿੰਦੀ ਹਨੇਰੇ ਸਵੇਰੇ। ਲੈ ਕੇ ਰੱਬ ਦਾ ਨਾਂ ਦੇਖੀਏ ਛੱਡ ਕੇ। 376 77 ਲਾਈਟ। ਸਤਨਾਮ ਸ਼੍ਰੀ ਵਾਹਿਗੁਰੂ। ਚੱਲ ਪਾ, ਚੱਲ ਪਾ, ਚੱਲ ਪਾ ਭਾਗਾਂ ਵਾਲੀਏ। ਜੈ। ਪਾਣੀ ਘੱਟ ਹੈ ਵਿੱਚ ਪੱਖੇ 'ਚ, ਪਾਣੀ ਦੀ ਕਮੀ ਹੋਣ ਕਰਕੇ ਪਾਣੀ ਨਹੀਂ ਚੱਕ ਰਹੀ। ਤਿੰਨ ਚਾਰ ਸੂਤੇ ਲਵਾ ਕੇ ਦੇਖ ਲਏ, ਪਾਣੀ ਦੀ ਕੋਈ ਹਲਚਲ ਨਹੀਂ। ਤਾਂ ਇਸ ਕਰਕੇ ਆਪਾਂ ਨੂੰ ਆਹ ਪਾਈਪ ਖੋਲ੍ਹ ਕੇ ਪਾਣੀ ਪਾਉਣਾ ਹੀ ਪਊਗਾ, ਜਿਹੜਾ ਖਾਜਾ ਵਲੀ ਬਾਬੇ ਦਾ ਨਾਂ ਲੈ ਕੇ ਘਰੋਂ ਲਿਆਂਦਾ ਸੀਗਾ। ਤੇ ਆਹ ਸਪੈਸ਼ਲ ਉਹ ਕਿੱਧਰ ਜਾਨਾ, ਐਸੇ ਵਾਸਤੇ ਹੀ ਲੈ ਕੇ ਆਈ ਪਾਈਪ ਜੀ।
ਦੇਖੀਏ ਬਾਬੇ ਮੰਨਦੇ ਆ ਕਿ ਨਾ। ਵਾਹਿਗੁਰੂ ਜੀ। ਚੱਲ ਬਾਬਾ ਜੀ, ਭਾਗਾਂ ਵਾਲੀਏ। ਚੱਲ, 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 ਚੱਲ। ਚੈੱਕ ਬਈ, ਬਣ ਗਈ ਗੱਲ। ਚੈੱਕ ਵੀ, ਰਾਜੀ ਖੁਸ਼ੀ ਮਾਮਲਾ, ਹਾਂ, ਓਕੇ ਰਿਪੋਰਟ ਮਾਹੌਲ। ਤੇ ਕੱਲ੍ਹ ਆਪਾਂ ਖਾਲ ਸੱਪੇ ਠੀਕ ਕਰਦੇ ਰਹਿ ਗਏ ਸੀ, ਆ ਬੰਨੇ ਬੁੰਨੇ ਲਾ ਕੇ ਇੰਨਾ ਕੁ ਘੜ ਕੇ ਇੱਧਰ ਦੀ ਪਾਣੀ ਪੈਂਦਾ ਕਰਤਾ ਸੀਗਾ। ਕਿਉਂਕਿ ਕੱਲ੍ਹ ਵੀ ਦੱਸਿਆ ਸੀ ਕਿ ਖਾਲ ਪੱਟਾ ਪਟਾਈ ਹੋ ਚੁੱਕੀ ਆ ਪੱਕੇ ਖਾਲ ਦੀ, ਪਿੱਛੇ ਪਾਈਪ ਲਾਈਨ ਪੈਂਦੀ ਹੁੰਦੀ ਤਾਂ ਕਰਕੇ ਅੱਗੋਂ ਸਾਰਾ ਖਾਲ ਢਿਆ ਪਿਆ ਤੇ ਅੱਧ ਵਿਚਾਲੇ ਜਿਹੇ ਇੱਥੇ ਨੱਕਾ ਕਰ ਲਿਆ ਸੀਗਾ ਪਹੀ ਦੇ। ਤੇ ਪਹਿਲਾਂ ਆਹ ਪਾਈਪ ਸਿੱਧੀ ਲਾ ਕੇ ਇੱਧਰ ਦੀ ਪਾਣੀ ਲਾ ਦਿੰਦੇ ਸੀ ਬਾਜਰੇ ਨੂੰ। ਕੱਲ੍ਹ ਅੱਧਾ ਕੁ ਕਿਆਰਾ ਲੱਗਿਆ ਸੀ। ਹਾਂ, ਬਾਹਲਾ ਹਨੇਰ ਚੱਲਦਾ ਹੋਣ ਕਰਕੇ, ਪਤਾ ਨਹੀਂ ਕੋਈ ਹੋਰ ਖਰਾਬੀ ਹੋਣ ਕਰਕੇ ਲਾਈਟ ਕੱਲ੍ਹ ਗੋ ਵੈਂਟ ਗੋਨ ਹੋ ਗਈ ਸੀ। ਤੇ ਅੱਜ ਆ ਦੋਨੇ ਮੋਟਰਾਂ ਸੁੱਖੀ ਸਾਂਦੀ ਕੇਰਾਂ ਚੱਲੀ ਜਾਂਦੀਆਂ, ਜੇ ਲਾਈਟ ਟਿਕ ਕੇ ਚੱਲੇ ਤਾਂ। ਆਹ ਪਹਿਲੀ 8 ਇੰਚੀ ਵਾਲੀ ਪਾਈਪ ਪਹਿਲੀ ਮੋਟਰ ਹੈਗੀ, ਜਿਹੜੀ ਆਪਾਂ ਉਹ ਉੱਥੇ ਪਹਿਲਾਂ ਚਲਾ ਕੇ ਆਏ ਸੀ ਮੱਛੀ ਮੋਟਰ, ਜਿਹੜੀ ਛੱਡਣ ਸਾਰ ਮੁੜ ਪਏ ਸੀ। ਤੇ ਆਹ ਇੱਧਰਲੀ ਆਹ ਨੇੜੇ ਵਾਲੀ ਆ, ਉਹ ਉੱਥੇ ਚਲਾ ਕੇ ਆਏ ਸੀਗੇ ਜਿਹੜੀ, ਹਾਂ, ਪਾਣੀ ਚਕਾ ਕੇ ਆਏ ਜਿਹਦਾ, ਤੇ ਉਹ ਵਾਲੀ ਆ। ਤੇ ਇਹ ਕਿਆਰਾ ਲਾ ਕੇ ਆਪਣਾ, ਹਾਂ, 2 ਕੁ ਕਨਾਲਾਂ ਬਾਜਰਾ, ਸੁਪਰ ਨੇਪੀਅਰ। ਤੇ ਇਹ ਤੋਂ ਬਾਅਦ ਉਹ ਸਾਹਮਣੇ ਜਿਹੜਾ ਕੋਠਾ ਦੀਂਹਦਾ ਗਾ, ਕਮਰਾ ਖੇਤ ਵਾਲਾ, ਇਹਦੇ ਲਵੇ ਇੱਥੇ 3 ਕੁ ਕਿੱਲੇ ਪਰਾਂ ਬਾਜਰਾ ਹੈਪੀ ਦਾ, ਉਹ ਵੀ ਰਮਾ ਕੇ ਆਉਣਾ ਤੇ ਫਿਰ ਇਹਨਾਂ ਦੇ ਮੂੰਹ ਘੁਮਾ ਕੇ ਪਾਣੀ ਇਸ ਖਾਲ 'ਚ ਛੱਡ ਦਿਆਂਗੇ। ਇਹ ਹੈ ਤੇ ਓਕੇ ਰਿਪੋਰਟ। ਤੇ ਉਹਨੇ ਡੇਕ ਥੱਲੇ ਆਨੰਦ ਮਾਣਦੇ ਆ ਖੇਤ ਦੇ ਸੋਹਣੇ ਮਾਹੌਲ ਦਾ।
11 ਵੱਜ ਕੇ 31 ਮਿੰਟ ਤੇ ਕਿਆਰਾ ਆਪਣਾ ਲੱਗਿਆ ਵਰਗਾ ਹੀ ਆ ਤੇ 2 ਕੁ ਮਿੰਟ ਪਾਣੀ ਇਹਦੇ 'ਚ ਹੋਰ ਪਾ ਦਿਆਂਗੇ, ਇਹਨੂੰ ਨੱਕੋ ਨੱਕ ਭਰ ਦਿਆਂਗੇ। ਇਹ ਬਾਜਰਾ ਸੁਪਰ ਨੇਪੀਅਰ ਆਪਾਂ ਟਾਂਡੇ ਲਾਏ ਸੀਗੇ ਤੇ ਇਹ ਪਾਣੀ ਥੋੜਾ ਜਿਹਾ ਵੱਧ ਭਾਲਦਾ ਹੁੰਦਾਗਾ ਤੇ ਰੇਹ ਸਪਰੇਅ ਦੀ ਇਹਨੂੰ ਕੋਈ ਲੋੜ ਨਹੀਂ ਹੁੰਦੀ। ਸਪਰੇਅ ਤਾਂ ਇਹਨੂੰ ਕਦੇ ਦਿਖਾਈ ਵੀ ਨਹੀਂ ਅਸੀਂ ਇਸ ਨੂੰ। ਤੇ ਚਾਰ ਵਾਢਾਂ ਇਹਦੀਆਂ ਪੱਕੀਆਂ ਨੇ ਤੇ ਇਹਦੇ ਆਪਾਂ ਟਾਂਡੇ ਲਾਏ ਸੀ, ਇੱਥੇ ਛੱਡਿਆ ਹੋਇਆ ਸੀਗਾ। ਦੂਜੀ ਜਾਂ ਤੀਜੀ ਵਾਰੀ 'ਚ ਤੁਸੀਂ ਛੱਡ ਸਕਦੇ ਹੋਗੇ। ਤੇ ਟਾਂਡੇ ਆਪਾਂ ਲੰਮੇ ਵਿਛਾਤੇ ਸੀ ਆ ਭੁੰਡੀ ਤਰ੍ਹਾਂ ਤੇ ਇਹ ਫਟਾਰ ਹੋ ਗਿਆ। ਤੇ ਜੇ ਇਹਦੀਆਂ ਜੜਾਂ ਆਈਆਂ ਲਾਉਂਦੇ ਆਪਾਂ ਪੱਟ ਕੇ, ਜੜਾਂ ਵੱਢ ਕੇ ਸਿੱਧੀਆਂ ਲੱਗ ਜਾਂਦੀਆਂ ਤੇ ਉਹ 15-20 ਦਿਨ ਫਿਰ ਹੋਰ ਛੇਤੀ ਹੋ ਜਾਂਦਾ। ਹੁਣ ਨੂੰ ਵਾਹਵਾ ਹੋਇਆ ਹੁੰਦਾ, ਫਿਰ ਛੇਤੀ ਵਾਢਾ ਲੱਗ ਜਾਂਦਾ ਫਿਰ। ਤੇ ਬਾਕੀ ਹੁਣ ਉਧਰ ਹੈਪੀ ਵਾਲਾ ਬਾਜਰਾ ਲਾਉਣਾਗਾ, ਉਹਦੇ 'ਚ ਛੱਡਦੇ ਆ ਪਾਣੀ ਖਾਲ 'ਚ ਪਾਈਪਾਂ ਲਾ ਕੇ ਉਧਰ।
ਪਾਣੀ ਦੀ ਖਾਰ ਜਿਹੀ ਵਾਹਵਾ ਪਈ ਜਾਂਦੀ ਸੀ। ਇੱਕ ਪਾਸੇ ਮੰਜਾ ਰੱਖਤਾ, ਨਾਲੇ ਤਾਂ ਮੈਂ ਕਿਹਾ ਧੋਤਾ ਜਾਊ, ਵਾਹਵਾ ਚਿਰ ਦਾ ਇਹਦਾ ਰੇਤਾ ਘੱਟਾ ਜਿਹਾ ਨਿਕਲ ਜੂ ਇਹਦੇ ਚੋਂ। ਤੇ ਇੱਕ ਪਾਸੇ ਇੱਥੇ ਗੱਟਾ ਭਰਿਆ ਹੋਇਆ ਸੀਗਾ ਮਿੱਟੀ ਦਾ, ਤੇ ਇਹ ਲਾਤਾ। ਤੇ ਵੈਸੇ ਵੀ ਇਹ ਥੋੜ੍ਹੇ ਦਿਨਾਂ ਨੂੰ ਪੱਟਿਆ ਜਾਣਾ ਗਾ, ਕਿਉਂਕਿ ਪਿੱਛੋਂ ਪਾਈਪਲਾਈਨ ਪੈਂਦੀ ਆਉਂਦੀ ਆ ਤੇ JCB ਨੇ ਫਿਰ ਇੱਥੇ ਖੁਦਾਈਆਂ ਕਰ ਦੇਣੀਆਂ ਨੇਗੀਆਂ। ਤੇ ਚਲੋ ਕੇਰਾਂ ਆਪਣਾ ਕੰਮ ਚੱਲਦਾ ਹੋ ਗਿਆ। ਮੌਜਾਂ। ਇੱਕ ਵਾਰੀ ਉੱਧਰ ਗੇੜਾ ਮਾਰ ਆਉਣ ਤੇ ਉਸ ਤੋਂ ਬਾਅਦ ਇੱਥੇ ਨਹਾਵਾਂਗੇ, ਮੰਜੇ ਤੇ ਪੈ ਕੇ ਪੂਰੀ ਨਜ਼ਾਰੇਦਾਰ ਫੀਲਿੰਗ ਆਊਗੀ। ਉਹ ਸਾਹਮਣੇ 3 ਕਿੱਲਿਆਂ ਤੋਂ ਚੱਲ ਕੇ ਪਾਣੀ ਪਹੁੰਚਿਆ ਇੱਥੇ। ਤੇ ਇਹ ਹੈ ਆਪਣੇ ਹੈਪੀ ਦਾ ਬਾਜਰਾ, ਯਾਨੀ ਕਿ ਸਹਿਜ ਕਾ, ਤਾਜ ਕਾ, ਤੇ ਇਹ ਵੀ ਰਮਾ ਕੇ ਜਾਣਾ ਗਾ ਜੀ। 2-2.5 ਕਨਾਲਾਂ ਇਹ ਨੇਗੀਆਂ। ਤੇ ਪਹਿਲਾਂ ਦੋ ਤਿੰਨ ਵਾਰੀ ਹੈਪੀ ਰਮਾ ਗਿਆ ਸੀਗਾ, ਐਤਕੀਂ ਆਪਾਂ ਰਮਾ ਜਾਂਗੇ। ਕੰਮ ਤਾਂ ਊਂ ਆਪਣਾ ਸਾਰਿਆਂ ਦਾ ਅੱਡੋ ਅੱਡ ਆ, ਗੱਗੂ ਕਾ, ਆਪਣਾ, ਹੈਪੀ ਕਾ। ਤੇ ਪਰ ਕੰਮ ਕਾਰ ਕਈ ਵਾਰੀ ਐ ਮਾੜਾ ਮੋਟਾ ਚੱਲ ਜਾਂਦਾ ਉਧਰ ਉਧਰ ਹੀ ਸਾਂਝਾ। ਤੇ ਜਿਵੇਂ ਕਹਿੰਦੇ ਹੁੰਦੇ, ਯਾਰੀ ਦੋਸਤੀ ਪੱਕੀ, ਖਰਚਾ ਆਪੋ ਆਪਣਾ, ਤੇ ਉਹੀ ਜਿਹੀ ਗੱਲਬਾਤ ਆ। ਖੈਰ, ਤੇ ਠੀਕ ਹੈ, ਕੰਮ ਸੌਖਾ ਹੀ ਹੈ, ਨੱਕਾ ਬੰਨਾ ਕਰਿਆ ਕਰਾਇਆ ਮਿਲ ਗਿਆ। ਤੇ ਇਸ ਤੋਂ ਬਾਅਦ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਵੈਸੇ ਕੋਈ ਔਖਾ ਨਹੀਂ ਹੁੰਦਾ ਇੱਕ ਨੱਕਾ ਬੰਨਾ ਕਰਨਾ, ਜੇ ਕਰਿਆ ਕਰਾਇਆ ਮਿਲ ਜੇ ਤਾਂ ਫਿਰ ਓਬਵੀਅਸਲੀ ਬਈ ਕੀ ਹੁੰਦਾ, ਓਬਵੀਅਸਲੀ ਖੁਸ਼ੀ ਹੋਊਗੀ। 15 ਕੁ ਮਿੰਟਾਂ 'ਚ ਖਾਲ ਭਰ ਗਿਆ ਤੇ ਅੱਧੇ ਪੌਣੇ ਕੁ ਘੰਟੇ ਤੱਕ, ਜਦੋਂ ਤੱਕ ਵੀ ਇਹ ਲੱਗਦਾ ਤੇ ਉਦੋਂ ਤੱਕ ਆਪਣੇ ਉਹ ਉੱਥੇ ਮੋਟਰਾਂ ਲਵੇ ਜਾ ਕੇ ਠੰਡੀ ਹਵਾ ਦਾ ਤੇ ਪਾਣੀ ਦਾ ਲੁਤਫ ਲੈਂਦੇ ਆ।
ਰਾਜੀ ਖੁਸ਼ੀ ਮਾਮਲਾ। ਤੇ ਉਹ ਪਰਾਂ ਇੱਕ ਬੰਨਾ ਕੱਚਾ ਜਿਹਾ ਲਾ ਕੇ ਗਿਆ ਸੀ, ਉਹਦਾ ਡਰ ਸੀ ਕਿ ਉਹ ਨਾ ਖਿੰਡ ਜਾਵੇ। ਤੇ ਬਾਕੀ ਕੰਮ ਲੋਟ ਪੋਟ ਆ। ਤੇ ਬਹਿਨੇ ਆ ਟੇਕ ਥੱਲੇ ਆਸਣ ਲਾ ਕੇ, ਤੇ ਸੋਹਣੀ ਹਵਾ ਆ ਰਹੀ ਆ ਠੰਡੀ ਮਿੱਠੀ। ਲੋਟ ਆ ਫਿਰ। ਚੈੱਕ ਵੀ ਮੰਜੇ ਨੂੰ ਨਵਾ ਕੇ ਟਿਕਾਣੇ ਲਾਤਾ ਤੇ ਬਾਜਰਾ ਰਮਿਆਂ ਵਰਗੀ ਰਮੀ ਗਿਆ, ਜਾਂਦੇ ਨੂੰ ਨਿਕਾਲ ਪੈ ਜੂ ਉਹਦੇ ਚ। ਤੇ ਆਪਾਂ ਚੱਲਦੇ ਆ ਮੋਟਰਾਂ ਬੰਦ ਕਰਕੇ। ਵਾਹਿਗੁਰੂ ਵਾਹਿਗੁਰੂ। ਆ ਗਏ ਓਏ, ਆ ਗਏ ਭਾਈ ਸੋਨਾਲੀਕਾ ਹੋਰੇ ਘਰੇ ਆ ਗਏ। ਕਦੋਂ ਗਏ ਮੰਤੀ ਹੋਰੇ? ਕੀ ਲਿਆ ਕੇ ਦਿੱਤਾ? ਤੂੰ ਲਿਆ ਕੇ ਦਿੱਤਾ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤਰ।
ਉਹ ਚਾਚੇ ਕੋਲੇ ਭੱਜ ਚਾਚੇ ਕੋਲੇ ਆ ਗਈ।
ਕਿਹੜਾ ਟਰੈਕਟਰ? ਕਿਹੜਾ ਟਰੈਕਟਰ ਆ ਇਹ? ਕਿਹੜਾ ਟਰੈਕਟਰ ਆ ਇਹ?
ਫੋਰ ਟਰੈਕਟਰ।
ਫੋਰਡ ਆ ਇਹ? ਗੱਪ ਤਾਂ ਨਹੀਂ ਮਾਰਦਾ ਹੈਂ?
ਫੋਰਡ ਆ।
ਤੇਰੇ ਡੈਡੀ ਨੂੰ ਪੁੱਛ ਲੈ, ਡੈਡੀ ਨੂੰ ਪੁੱਛੀਂ ਤੇਰੇ ਨੂੰ, ਪੁੱਛ ਕੇ ਦੱਸ ਦੇ।
ਫੋਰ ਲਿਆ ਇਹਨਾਂ ਨੂੰ।
ਸੋਨਾਲੀਕਾ ਤਾਂ ਨਹੀਂ ਹੈਗਾ ਇਹ? ਤੂੰ ਯਾਰ ਅੱਜ ਕੀ ਖਾ ਕੇ ਆ ਗਿਆ ਸਕੂਲ ਚ ਓਏ? ਹੈਂ, ਸਕੂਲ ਚੋਂ ਕੀ ਖਾ ਕੇ ਆਇਆ?
ਮੈਗੀ ਦਿੱਤੀ।
ਉਹ ਬਾਪੂ ਪੜ੍ਹ ਕੇ ਆ ਗਏ, ਬਾਪੂ ਪੜ੍ਹ ਕੇ ਆ ਗਏ, ਦੇਖ ਬੈਗ ਲਈ ਆਉਂਦੇ ਆ, ਬਾਪੂ ਸਕੂਲੋਂ ਆਏ ਆ। ਜਾ ਮੰਤੀ ਚਾਚਾ ਆ ਗਿਆ, ਹੈਲੋ ਕਰੋ ਜਾ ਕੇ, ਮਿਲ ਲਓ। ਡਿੱਕੀ ਜਾਂਦਾ ਉਹ ਕਿਤੇ ਤਾਂ ਭੱਜ ਕੇ ਗਈ ਸੀ। ਤੂੰ ਸੰਗਦਾ ਗਾ? ਉਹ ਫੜ ਲੋ ਓਏ, ਫੜ ਲੋ ਓਏ। ਚੱਲ ਚੱਲ, ਮੰਤੀ ਚਾਚਾ ਸੱਦੀ ਜਾਂਦਾ, ਚੱਲ। ਢੀਠਾ ਹੀ ਆ। ਪਹਿਲਾਂ ਤਾਂ ਜਾਂਦਾ ਸੀ ਮੰਤੀ ਕੋਲੇ, ਫਿਰ ਕਾਹਤੋਂ ਖੜ ਗਿਆ ਸੀ? ਭੱਜ ਕੇ ਬੁਲਾ ਲਾ, ਸਤਿ ਸ੍ਰੀ ਅਕਾਲ।
ਨੀ ਮੇਰੇ ਪੁੱਤ ਦਾ ਚਾਚਾ ਆ ਗਿਆ।
ਹੈਲੋ ਭਾਈ।
ਸਤਿ ਸ੍ਰੀ ਅਕਾਲ।
ਤਕੜਾ?
ਠੀਕ ਆ, ਵਧੀਆ।
ਪੂਰਾ ਘੈਂਟ ਰਿਹਾ ਸੀਜ਼ਨ?
ਵਧੀਆ ਪੂਰਾ।
ਠੀਕ ਆ, 18-20 ਦਿਨਾਂ ਬਾਅਦ ਅੱਜ ਦੁਪਹਿਰੇ ਸੁੱਤਾ ਹੋਊ ਮੈਂ।
ਕੋਈ ਜਲਦੀ ਹੋਊਗੀ।
ਮਿੱਠੀ ਨਹੀਂ ਕਰਦਾ।
ਭੂਆ ਨੂੰ ਲਿਆਇਆ ਪੁੱਛ ਲਾ।
ਮੈਂ ਰਹਿ ਗਿਆ।
ਕਹਿੰਦੇ ਭੂਆ ਨੂੰ ਲਿਆ, ਚਾਚੇ ਨੂੰ ਪੁੱਛੀ ਪੁੱਛ।
ਹੈਲੋ।
ਕਹਿੰਦੇ ਭੂਆ ਨੂੰ ਲਿਆ।
ਸਤਿ ਸ਼੍ਰੀ ਅਕਾਲ।
ਜੱਸੂ ਨੂੰ ਲਿਆਉਂਦਾ ਪੁੱਛੀ, ਕਹਿੰਦੇ ਜੱਸੂ ਨੂੰ ਲਿਆਉਂਦਾ।
ਲਾਈਕ ਲਾਈਕ ਰੇ।
ਚਾਚਾ ਜੀ।
ਅੱਛਾ ਅੱਛਾ, ਮਿੱਠੀ ਕਰਨੀ ਜੀ। ਠੀਕ ਹੈ, ਚਲੋ ਖਾ ਲਓ ਰੋਟੀ, ਚਾਚੇ ਨਾਲ ਖਾ ਲਾ।
ਕਹਿੰਦੇ ਕਮੈਂਟ ਵੀ ਭੇਜੋ ਕਹਿੰਦੇ।
4:30 ਵਜੇ ਦਾ ਵੇਲਾ gym ਦੀ ਡਿਊਟੀ ਤੇ ਲਵੇ ਹੋਣ ਦਾ, ਤੇ ਮਨਪ੍ਰੀਤ ਸੋਨਾਲੀਕਾ ਲਵੇ ਹੋਇਆ ਖੜਾ। ਕੀ ਚੱਕਰ ਹੋ ਗਿਆ?
ਉਹ ਨਹੀਂ ਉਹਦਾ।
ਨਿੱਪਲ ਵਾਲਾ?
ਨਾ, ਲਿਆਂਦਾ ਉੱਥੇ ਇੱਕ ਪਿਆ ਸੀ ਉਹਨਾਂ ਕੋਲ।
ਠੀਕ ਹੈ।
ਜੈਂਟ ਜਿਹਾ ਬਣਾਇਆ।
ਠੀਕ ਹੈ, ਦੂਜਾ ਧੱਕਣ ਵਾਲਾ ਨਿੱਪਲ ਲੱਗਦਾ ਹੋ ਜਾਊਗਾ। ਲੋਟ ਆ ਖੈਰ ਮਾਹੌਲ ਤੇ ਆ ਸਮਾਪਤੀ ਆ ਆਪਣੇ ਪ੍ਰੋਗਰਾਮ ਦੀ ਜਲਦੀ ਬਸ ਇੱਥੇ ਹੀ। ਤੇ ਇਸ ਤੋਂ ਬਾਅਦ gym 'ਚ ਬਸ ਉਹੀ ਕੁਰਬੜ ਕੁਰਬੜ ਹੁੰਦੀ ਹੈ ਫਿਰ, ਤਾਂ ਕਰਕੇ ਟਾਈਮ ਨਾਲ ਹੀ ਸਮਾਪਤੀ ਕਰ ਦਿੰਦੇ ਆ ਕਦੇ ਕਦੇ। ਤੇ ਉਮੀਦ ਕਰਦੇ ਆ ਵਧੀਆ ਲੱਗਿਆ ਉਹ ਪ੍ਰੋਗਰਾਮ। ਲਾਈਕ ਲਾਜ਼ਮੀ ਕਰ ਦਿਓ, ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਜ਼ਰੂਰ ਕਰ ਲਿਓ, ਤੇ ਹੋ ਸਕਿਆ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਅੱਗੇ। ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਤੁਹਾਨੂੰ ਇਸੇ ਤਰ੍ਹਾਂ ਦੇਖਣ ਨੂੰ ਮਿਲਦਾ ਰਹੂਗਾ। ਜੁੜੇ ਰਹੋ channel ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।